ਇਹ ਦੀਪੂ ਆ ਆਸਟ੍ਰੇਲੀਆ।
ਓਏ ਯਾਰ, ਉਹ ਹੀ ਮਰੀ ਉਹ ਦੁੱਖ ਲੱਗਦਾ ਹੈ।
ਖੇਡ ਖੇਡ ਕੇ ਖੇਡ।
ਰੋਜ਼ ਗੱਡੀ ਸਿਖਾਉਂਦਾ ਸੀ, ਅੱਜ ਗੱਡੀ ਦੇ ਪਿੱਛੇ ਲਾ ਲਈ ਇਹਦੇ।
ਰੋਜ਼ ਗੱਡੀ ਸਿਖਾਉਂਦਾ, ਅੱਜ ਗੱਡੀ ਵੀ ਪਿੱਛੇ ਲਾ।
ਰਾਹ 'ਚ ਹੀ ਸਿੱਟ ਲਈ।
ਆ ਕਿਹੜਾ ਜਾਂਦਾ ਹੈ? ਇਹ ਅੰਬਾ ਕੈਨੇਡਾ ਗੇਡੂ।
ਨੀਕਰ ਵਾਲੇ ਆ ਗਏ।
ਪੀਤੀਆਂ ਵਾਲੇ ਆ ਗਏ, ਕਰਾਸੀਆਂ ਦਾ ਸਪੈਸ਼ਲ ਮੈਂ।
ਸਾਈਕਲ ਦੀ ਚੈਨ ਤੋੜੂ, ਕਹਿੰਦਾ ਰੇਸ ਲਾਓ। ਲੈ ਵੀ ਮੇਰੇ ਸਾਲੇ ਅਲਟੋ ਜੇ ਤੇਰੇ ਫੇਟ ਜੀ ਮਾਰੀ ਖਜ਼ਾਨਾ ਚ ਜਾਏਗਾ ਤੂੰ।
ਯੈਸ।
ਸਾਰੇ ਚੱਡੀ ਲੋਕ ਨੇ।
ਸਾਰੇ ਚੱਡੇ ਲੋਕ ਨੇ।
ਕੱਲ ਆਥਣੀ ਗਰਾਊਂਡ ਕਿਉਂ ਨਹੀਂ ਆਇਆ? ਅਸੀਂ ਦੇਖਣੀ ਆਏ ਸੀ ਵੀ ਤੈਨੂੰ ਫੋਨ ਨਹੀਂ ਕਰਦੇ ਵੀ ਤੇਰੀ ਆਪਦੀ ਜ਼ਿੰਮੇਵਾਰੀ ਹੈ ਆਉਣ ਦੀ।
ਅੱਜ ਬੱਬੂ ਨਹੀਂ ਆਇਆ।
ਬਰਸਾਤੀ ਲੱਡੂ ਨੇ ਸਾਰੇ।
ਕੁਝ ਨਹੀਂ ਕਹਿਣਾ ਚਾਹਤੇ, ਵਲੌਗ ਮੈਂ ਦੇਖਣਾ ਸ਼ਾਮ ਕੋ।
ਗਾਇਸ, ਕਿਵੇਂ ਸਾਰੇ? ਹੋਪ ਸੋ ਤੁਸੀਂ ਵਧੀਆ ਹੋਵੋਗੇ। ਅੱਜ ਅਸੀਂ ਫੇਰ ਆ ਗਏ ਜਿਮ 'ਚ।
ਉਹ ਢਿੱਡ ਅੰਦਰ ਕਰ ਲੈਣੇ।
ਸੋ ਹੀਟਰ ਆ ਗਿਆ, ਕਹਿੰਦੇ ਮੇਰੇ ਵੀਰਿਓ ਚਿੱਟਾ ਬਣਿਆ ਫਿਰਦਾ ਐਡੀਡਾਸ ਨਾਈਕੀ।
ਇੱਧਰ ਨਹੀਂ ਹੈਗਾ।
ਹਾਂ, ਕੀ ਇਹਦਾ
ਭੁੱਲਿਆਂ ਦੀ ਦਿਮਾਗ ਦਮੂਕ ਵਾਲੀ ਦਵਾਈ ਖਵਾਓ ਓਏ।
ਤੇ ਬੋਡੀ ਦੱਸੋ ਜੀ, ਫਿੱਟ ਆ ਕਿ ਨਾ ਪੂਰੀ ਆ ਰਿਹਾ ਸਿਕਸ ਪੈਕ? ਹਾਂਜੀ ਮਿੱਤਰੋ, ਰੋਡ ਧਿਆਨ ਨਾਲ ਪਾਸ ਕਰ ਪਾਰ ਕਰਿਆ ਕਰੋ। ਵਾਲ ਨਹੀਂ ਕਟਾਏ ਹੈਗੇ ਹੈ। Good morning guys, welcome back my YouTube channel Dass Fitness. ਇੱਕ ਨਵੇਂ ਵਲੌਗ ਤੁਹਾਡਾ ਕਰਦੇ ਹਾਂ ਸਵਾਗਤ। ਤੇ ਮਿੱਤਰੋ, ਅੱਜ ਵੀ ਪੂਰੇ ਦਿਨ ਦਾ ਮਾਹੌਲ ਦਿਖਾਵਾਂਗੇ, ਜੁੜੇ ਰਹੋ, ਆਪਾਂ ਨੂੰ ਇਦਾਂ ਹੀ ਪਿਆਰ ਕਰਦੇ ਰਹੋ, ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰਦਿਆ ਕਰੋ ਵੀਡੀਓ ਨੂੰ। ਤੇ ਠੀਕ ਹੈ ਜੀ, ਵਰਕਆਊਟ ਚੱਲਦਾ ਪਿਆ, ਫੋਨ ਤੇ ਹੀ ਲੱਗਿਆ ਰਹਿੰਦਾ, ਮਿਹਨਤ ਨਹੀਂ ਕਰਦਾ ਗਾਇਸ, ਇਹ ਫੋਨ 'ਚ ਵੜਿਆ ਰਹਿੰਦਾ ਸਾਰਾ ਦਿਨ। ਸਾਡੇ ਜੋ ਵਰਕਆਊਟ ਕਰਿਆ ਆਪਾਂ, ਨੀ ਵਾਲੀ ਰਿਹੈਬ ਵਾਲੀ ਐਕਸਰਸਾਈਜ਼ ਵੀ ਕਰੇ, ਸਾਈਕਲ ਵੀ ਚਲਾਏ। ਹੁਣ ਆਪਾਂ ਇੱਧਰ ਜਿੰਮ 'ਚ ਦੇਖਦੇ ਹਾਂ ਸਾਹਿਬ ਹੋਰੀ ਕੀ ਕਰਦੇ ਆ। ਵਿਹਲੇ ਵਿਹਲੇ ਖੜੇ ਨੇ ਸਾਰੇ।
ਹਾਈ ਗਾਇਸ, ਕਿਵੇਂ ਸਾਰੇ? ਹੋਪ ਸੋ ਤੁਸੀਂ ਵਧੀਆ ਹੋਵੋਗੇ। ਅੱਜ ਅਸੀਂ ਫੇਰ ਆ ਗਏ ਜਿਮ 'ਚ।
ਉਹ ਢਿੱਡ ਅੰਦਰ ਕਰ ਲੈਣੇ।
ਸੋ ਢਿੱਡ ਖਿੱਚ ਲਿਆ।
ਉਹ ਢਿੱਡ ਅੰਦਰ ਕਰ ਗਿਆ।
ਨਹੀਂ ਪੁੱਤ, ਤੇਰਾ ਪੇਟ ਬਹੁਤ ਵੱਡਾ ਹੈ।
ਮੈਂ ਡੋਲਾ ਦਿਖਾ ਦੇ।
ਡੋਲਾ ਦਿਖਾਈ, ਡੋਲਾ ਪੰਪ ਐਂ ਦਾ ਪਤਾ ਨਹੀਂ ਡੋਲਾ ਖੇਤ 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 ਪੰਜਾਬ ਸਰਕਾਰ।
ਪੰਜਾਬ ਸਰਕਾਰ ਦੇ ਨਾਲ ਬੰਦੇ
ਉਹ ਬਾਬੇ ਖੇੜੀ ਵਾਲੇ ਦੀ ਫੋਟੋ ਦੇਖੀ ਸੀ ਅੱਜ ਨਵੀਂ
ਹਾਂ, ਬਹੂ ਕਿੰਨੀ ਸੋਹਣੀ ਲਿਆਇਆ ਨਾ।
ਇਹ ਵਿੱਚ ਹੀ ਆ ਨਾ ਫਿਰ ਅਸੀਂ ਕਦੋਂ ਕਹਿੰਦੇ ਵੀ ਵਿੱਚ ਹੀ ਹੈ।
ਮੇਰੇ ਲਾਤੇ ਹੀ
ਲੈ ਸਾਹਿਬ ਨੇ ਅੱਜ ਇੱਕ ਰਾਜ ਦੱਸ ਰਿਹਾ ਤੁਹਾਨੂੰ, ਕਹਿੰਦਾ ਵੀ ਖੇੜੀ ਵਾਲੇ ਬਾਬੇ ਵਾਲੀ ਇਹ ਕਰੂੰਗਾ ਮੈਂ ਵੀ ਵੀ ਫੋਟੋ ਰਾਤੋਂ ਰਾਤ ਪਈ ਦੀ ਪਤਾ ਲੱਗੂਗੀ ਸਾਹਿਬ ਨੇ ਕੰਮ ਕਰਤਾ। ਅੱਜ ਬੱਬੂ ਨਹੀਂ ਆਇਆ।
ਬਰਸਾਤੀ ਲੱਡੂ ਨੇ ਸਾਰੇ,
ਬਰਸਾਤੀ ਲੱਡੂ ਕਿਵੇਂ?
ਜਿਹੜੇ ਮੀਂਹ ਤੋਂ ਬਾਅਦ ਨਿਕਲਦੇ ਨੇ।
ਪੀਲੇ ਡੱਡੂ।
ਹਾਂ ਹਾਂ, ਵੀ ਲੱਡੂ ਨੇ।
ਬੱਬੂ ਬਰਸਾਤੀ ਡੱਡੂ ਕਹਿੰਦਾ ਸਾਹਿਬ ਨੇ ਅੱਜ ਤੈਨੂੰ, ਹੁਣ ਤੈਨੂੰ ਜਵਾਬ ਦੇਣਾ ਪਊਗਾ ਇਹਦਾ ਆ ਕੇ।
ਵਿਆਹੀ ਵਿਆਹ ਤਾਂ ਬਈ ਮੌਤ ਦੇ ਪੈਂਦੇ ਤੇ ਵਿਆਹ ਉਹ ਤੇ ਨਹੀਂ ਜਾ ਕੇ ਵਿਆਹ ਜਾਣਾ ਤਾਂ ਵਿਆਹੀ ਲੋਟ ਹੋਣਗੇ।
ਅੱਛਾ, ਸਹੀ ਗੱਲ ਹੈ ਨਾ, ਚੱਡੀ ਲੋਕ ਨੇ ਸਾਰੇ।
ਸਭ ਚੱਲੇ ਲੋਕ ਨੇ। ਗਾਇਸ, ਇੱਕ ਤਾਂ ਭਾਈ ਦੀਪੂ ਆ, ਇਹਨੂੰ ਹੌਸਲਾ ਅਫਜ਼ਾਈ ਲੱਗਦਾ।
ਮਿਲਦੇ
ਹਾਂਜੀ ਮਿੱਤਰੋ, ਬਹੁਤ ਜ਼ੋਰ ਉਹਦਾ ਭਲਵਾਨੀ ਦੇ ਮੂਵਮੈਂਟਾਂ ਕਰਨ ਚ ਬਹੁਤ ਟਾਈਮ ਬਾਅਦ ਕਰੀਆਂ, ਪਸੀਨਾ ਨਿਕਲ ਗਿਆ। ਮਤਲਬ ਇੱਕ ਮਿੰਟ ਮਸਾਂ ਹੋਈ ਉਹ, ਇੱਕ ਦੋ ਮਿੰਟ।
ਇਹ ਦੀਪੂ ਆ ਆਸਟ੍ਰੇਲੀਆ।
ਓਏ ਯਾਰ, ਉਹ ਹੀ ਮਰੀ ਉਹ ਦੁੱਖ ਲੱਗਦਾ ਹੈ।
खेद खेद के खेद ए दीपू खेद इसके साथ मतलब खाना पैसे मिल है।
ਖੇਡ ਇਹਦਾ ਉਹ ਨੂੰ ਖੁਸ਼ ਕਰ ਦੇ ਆਪਣੇ ਉਹਦਾ ਹੁਣ ਆਪਣੇ ਚਾਹਣ ਵਾਲਿਆਂ ਨੂੰ।
ਬਸ ਕਰ ਜੋ ਇਹਨੂੰ ਬੇਨਤੀ ਹੈ ਕਿ ਦੀਪੂ ਇਸ ਸਾਲ ਨਹੀਂ ਖੇਲਦਾ।
ਓ ਉਰੇ ਉਰੇ ਸਾਹਿਬ ਬਾਈ, ਸਾਡੇ ਬਲੌਗਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਆ ਕਰੋ, ਠੀਕ ਹੈ ਜੀ? ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦਿਆ ਕਰੋ ਤੇ ਸਾਹਿਬ ਨੂੰ ਸਾਨੂੰ ਇੰਜੋਏ ਕਰਿਆ ਕਰੋ, ਠੀਕ ਹੈ ਗਾਇਸ?
ਯੈਸ ਯੈਸ, ਸਾਰੇ ਚੱਡੀ ਰਹੇ ਨੇ।
ਯੈਸ, ਸਾਰੇ ਚੱਡੀ ਲੋਕ ਨੇ। ਕਿੱਧਰੋਂ ਆ ਰਹੇ ਐ ਤੂੰ? ਕਿੱਧਰੋਂ ਆ ਰਿਹਾ ਓਏ?
ਕਿੱਧਰੋਂ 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 ਆ ਰਹੇ?
ਪਿੰਦੇ ਨਾ ਕਰੇ
ਕਿਉਂ? ਚੱਲ ਪਿੰਡ ਚੱਲ। ਮੈਂ
ਜੈ ਬਾਬਿਆਂ ਦੀ, ਜੈ ਸੰਤਾਂ ਦੀ, ਸੰਤ ਅਤਰ ਮਹਾਰਾਜ ਜੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡਾ ਸੰਤ ਕਿੱਧਰ ਗਿਆ ਉਹ? ਰੋਜ਼ ਗੱਡੀ ਸਿਖਾਉਂਦਾ ਸੀ, ਅੱਜ ਗੱਡੀ ਇਹ ਪਿੱਛੇ ਲਾ ਲਈ ਇਹਦੇ,
ਰੋਜ਼ ਗੱਡੀ ਸਿਖਾਉਂਦਾ, ਅੱਜ ਗੱਡੀ ਵੀ ਪਿੱਛੇ ਲਾ ਲਈ ਇਹਦੇ।
ਅੱਜ ਗੱਡੀ ਇਹ ਪਿੱਛੇ ਲਾ ਲਈ, ਰਾਹ 'ਚ ਹੀ ਸਿੱਟ ਲਈ ਓਏ, ਰਾਹ 'ਚ ਹੀ ਸਿੱਟ ਲਈ। ਮੂੰਹ ਨਹੀਂ ਕਰਦਾ ਨਾ।
ਇਹਨਾਂ ਦੀ
ਸਾਈਕਲ ਦੀ ਚੈਨ ਤੋੜੂ, ਕਹਿੰਦਾ ਰੇਸ ਲਾਓ। ਲੈ ਵੀ ਮੇਰੇ ਸਾਲੇ ਅਲਟੋ ਜੇ ਤੇਰੇ ਫੇਟ ਜੀ ਮਾਰੀ ਖਜ਼ਾਨਾ 'ਚ ਜਾਏਗਾ ਤੂੰ, ਇਹ ਜੀ ਲਾਏਗਾ ਰੇਸ।
ਇਹਨੂੰ ਥੱਲੇ ਕਰੀ ਬੁਲਾ ਇਹਨੂੰ, ਕਹਿ ਕੇ ਤੂੰ ਜਾਣਾ ਨਹੀਂ ਤੀ ਹੈ ਓਏ, ਤੂੰ ਜਾਣਾ ਜਾਣਾ ਤਾਂ ਤੂੰ ਭੱਠਾ ਸਾਹਿਬ ਦੀ ਹੈ ਨਾ?
ਆ ਪਰਨਾ ਤਾਂ ਬੰਨ ਲਿਆ ਕਰ ਓਏ, ਤੂੰ ਪੱਠਾ
ਨਾ ਆ ਕੇ ਜੀ ਮੋਟਰਸਾਈਕਲ ਲੈ ਕੇ ਆਉਂਦਾ ਮੈਂ।
ਜਾਣਾ ਤੀ।
ਹਾਂ, ਐਂ ਕਰਦਾ ਹੁਣ ਤੂੰ ਰੋਜ਼ ਆ, ਇਹ ਵੀ ਮੈਨੂੰ ਪਤਾ ਹੈ ਵੀ ਤੂੰ ਰੋਜ਼ ਇੱਥੋਂ ਜਾਣਾ, ਮੋਟਰਸਾਈਕਲ ਹੱਕਦਾ ਭੱਠਾ ਸਾਹਿਬ।
ਹਾਂ
ਕਿਉਂ ਬਈ, ਕਾਹ ਤੋਂ?
ਹਾਂ, ਨਾ ਨਾ, ਇਹ ਪਰਨਾ ਨਹੀਂ ਬੰਨਦਾ।
ਕੱਲ ਤੈਨੂੰ ਕੱਲ ਤੈਨੂੰ ਹੱਥ ਨੇ ਸੀ ਫੋਨ ਨਹੀਂ ਕਰਿਆ, ਤੂੰ ਗਰਾਊਂਡ ਨਹੀਂ ਆਇਆ, ਕੀ ਗੱਲ? ਬਾਹਲਾ ਤਕੜਾ ਹੈ ਐਸੀ ਰਾਜੂ ਕੋਟਲੇ ਪੜੀ ਵਾਲਾ ਹੈ।
ਪਾਲਾ ਜਲਾਲਪੁਰੀਆ। ਹਾਂ ਆ ਸਾਲਿਆ, ਬੰਦਾ ਬਣ ਜਾ।
ਆ ਅੱਜ ਆ ਸਾਰੀਆਂ ਗੱਲਾਂ ਤੇ ਪਿਓ ਲਵੇ ਕਰਨੀ ਨੇ, ਮੂਹਰੇ ਲਾ ਲਾ ਕਰਾ, ਛੇਤੀ ਚੱਲ।
ਹਾਂ, ਲਾ ਰੱਖਿਆ, ਰਿਕਾਰਡਿੰਗ ਹੋਈ ਜਾਂਦੀ ਹੈ ਸਾਰੀ।
ਮੈਂ ਬੋਲਾ ਨਹੀਂ ਹੈਗਾ, ਉਹੀ ਤੇਲ ਫੂਕੀ ਨਾ ਗੱਡੀ ਦਾ।
ਦੇਖ ਲਓ ਜੀ, ਅਸੀਂ ਬੰਦਾ ਤਕੜਾ ਕਰਨ ਨੂੰ ਫਿਰਦੇ ਆ, ਇਹ ਸਾਨੂੰ ਹਾਂ ਦੇ ਹੁਣ ਹੁੱਡਿਆ ਨਾ।
ਆ ਹੁਣ ਮੂੰਹ ਦੇਖੋ, ਪਹਿਲਾਂ ਕਿਵੇਂ ਹੱਸ ਰਿਹਾ ਸੀ ਡੈਡੀ ਇਹਨਾਂ ਦੇ ਮੂੰਹ ਉੱਡਿਆ। ਹੁਣ ਮੈਂ ਰੋਜ਼ ਦਾ ਪੁੱਛੂ ਵੀ ਇੰਨੇ ਦਿਨ ਹੋ ਗਏ ਸਾਡੇ ਲਈ ਤਾਂ ਪੈਂਦਾ ਨਹੀਂ ਇਹ।
ਹਾਂ ਵੀ ਇਹ ਜਾਂਦਾ ਤਾਂ ਜਾਂਦਾ ਕਿੱਥੇ ਹੈ?
ਪੁੱਛ ਲਾ। ਇੱਥੇ ਖੜਾ, ਇੱਥੇ ਖੜਾ, ਸਾਈਕਲ ਖੜਾ ਉਰੇ।
ਖੜਾ ਬੰਦਾ ਬਣ
ਦੱਸ ਕੀ ਕੀ ਪੁੱਛਾਂ, ਉਹੀ ਪੁੱਛੂ।
ਸਾਰਾ ਕੁਝ ਪੁੱਛ ਲਈ।
ਸਾਰਾ।
ਬੋਲ ਤੂੰ ਹੁਣ ਦੱਸ ਦੇ ਵੀ ਤੈਂ ਕੀ ਝੂਠ ਬੋਲਿਆ ਤੇ ਵੀ।
ਕਈ ਤਾਂ ਕੁਛ ਨਹੀਂ, ਮੈਂ ਕਿਹਾ ਭੱਠਾ ਸਾਹਿਬ ਤੇ ਪੈਣਾ ਹੁੰਦਾ ਮੈਂ, ਪਤਾ ਉਹਨਾਂ ਨੂੰ।
ਹਾਂ,
ਅੱਛਾ
ਮੈਂ ਕਿਹਾ ਮੈਂ
ਆ ਦੁਬਾਰੇ ਮੋਟਰਸਾਈਕਲ ਚੱਕ ਕੇ ਵੀ ਭੱਠਾ ਸਾਹਿਬ ਹੀ ਜਾਂਦਾ, ਇਹ ਉਹਨੂੰ ਪਤਾ?
ਹਾਂ ਪਤਾ ਉਹਨਾਂ ਨੂੰ, ਪਤਾ ਕੀ ਸੇਵਾ ਕਰਾਉਣੇ ਅੰਦਰ ਅੰਦਰ
ਠੀਕ ਹੈ। ਫਿਰ ਉਹ ਐ ਨਹੀਂ ਕਹਿੰਦੇ ਕਿ ਵੀ ਹੁਣ ਤੂੰ ਦੁੱਧ ਜਿਹਾ ਲੈ ਕੇ ਨਹੀਂ ਜਾਂਦਾ?
ਹੈ ਨਾ, ਕੁਛ ਨਹੀਂ ਕਹਿੰਦੇ ਹੁੰਦੇ।
ਹਾਂ ਹਾਂ, ਵੀ ਦੁੱਧ ਨਹੀਂ ਲੈ ਕੇ ਆਉਂਦਾ।
ਉਹ ਕਹਿੰਦਾ
ਮੈਂ ਲੈ ਲੈ ਆਇਆ ਦੂਜੇ ਦੁੱਧ ਦੁੱਧ ਦੇ ਪਾਸੇ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਨਾ ਨਾ, ਤੈਨੂੰ ਮੈਂ ਘਰੋਂ ਆਉਣਾ, ਹੁਣ ਮੈਨੂੰ ਘਰ ਦੇ ਪੁੱਛਣਗੇ ਰੋਜ਼ ਦੁੱਧ ਲੈ ਕੇ ਆਉਣਾ, ਵੀ ਤੂੰ ਸਾਲਿਆ ਹੁਣ ਹਟ ਹਟ ਕਾਹਤੋਂ ਗਿਆ?
ਦੁੱਧ ਦੀ ਤਾਂ ਗੱਲ ਹੀ ਨਹੀਂ। ਹਾਂ, ਵੀ ਤੂੰ ਗਰਾਊਂਡ ਜਾਣੋਂ ਹਟ
ਫਿਰ ਮੈਂ ਵੀ ਇਹੀ ਪੁੱਛਿਆ ਵੀ ਤੂੰ ਕੀ ਕਹਿਣਾ ਉਦੋਂ?
ਮੈਂ ਮੰਮਾ ਮੈਂ ਗਿਆ, ਮੈਂ ਉੱਧਰ ਨੂੰ ਲੱਗ ਗਿਆ ਨਾ।
ਆਹਾ।
ਇੱਧਰ ਆਉਂਦਾ ਤਾਂ ਫਿਰ ਵੀ ਇੱਧਰ ਹੀ ਹੈ।
ਹੱਥ ਨੇ
ਕੱਲ ਵੀ ਨਹੀਂ ਹੱਥ ਨੇ ਗਰਾਊਂਡ ਆਇਆ।
ਕੱਲ ਹੱਥ ਨੇ ਗਰਾਊਂਡ ਕਿਉਂ ਨਹੀਂ ਆਇਆ? ਅਸੀਂ ਦੇਖਣੀ ਆਏ ਸੀ ਵੀ ਤੈਨੂੰ ਫੋਨ ਨਹੀਂ ਕਰਦੇ, ਵੀ ਤੇਰੀ ਆਪਦੀ ਜ਼ਿੰਮੇਵਾਰੀ ਹੈ ਆਉਣ ਦੀ।
ਦੱਸ।
ਚੱਲ ਘਰੇ ਪਤਾ ਕੱਲ ਗਰਾਊਂਡ ਨਹੀਂ ਗਿਆ ਹੱਥ ਨੇ।
ਅਰੇ ਮਾਲੀ ਬੰਨ ਲਿਆ ਕਰੇ ਤੇ ਖੁੱਲੇ ਛੱਡੀ ਫਿਰਦਾ। ਹਾਂਜੀ ਮਿੱਤਰੋ, ਆਪਾਂ ਆਏ ਥੈਰੇਪੀ ਕਰਾਉਣ ਬੜੇ ਦਿਨਾਂ ਬਾਅਦ ਕਲੀਨਿਕ ਪਹੁੰਚ। ਤੁਸੀਂ ਵੀ ਜੇ ਥੈਰੇਪੀ ਕਰਾਉਣੀ ਹੁੰਦੀ ਹੈ ਇੱਥੇ ਮ, ਸੋਮਵਾਰ ਤੇ ਮੰਗਲਵਾਰ ਡਾਕਟਰ ਵੀ ਆਉਂਦੇ ਆ ਪਟਿਆਲੇ ਵਾਲੇ ਸੌਰਵ ਡਾਕਟਰ, ਤੁਸੀਂ ਇੱਥੇ ਟ੍ਰੀਟਮੈਂਟ ਕਰਾ ਸਕਦੇ ਹੋ। ਤੇ ਆਇਓ ਫਿਰ ਕਰਾਈਏ ਆਪਾਂ ਵੀ। ਨਾ ਬਾਲ ਨਹੀਂ ਕਟਾਏ ਹੈਗੇ ਹੈ? ਸਕੂਲ ਭਾਗ ਜਾ ਕਰ, ਲੱਤਾਂ ਪੈਣਗੀਆਂ ਤੇਰੇ। ਜਾਏਗਾ ਸਕੂਲ? ਹੈ ਜਾਇਆ ਕਰੇਗਾ? ਪੱਕੀ ਗੱਲ ਹੈ? ਵੀਡੀਓ ਰਿਕਾਰਡ ਕਰ ਲਈ ਮੈਂ। ਛੱਤਰ ਭੈਣਿਆ ਨਹੀਂ ਪੁੱਤ, ਜਾਇਆ ਕਰ ਸਕੂਲ, ਪੜ੍ਹੇਗਾ, ਵਧੀਆ ਨੰਬਰ ਲਏਗਾ, ਪਾਸ ਹੋਏਗਾ, ਕੱਲ ਨੂੰ ਨੌਕਰੀ ਮਿਲੂ ਕੋਈ ਤੈਨੂੰ। ਠੀਕ ਹੈ? ਪੱਕਾ? ਠੀਕ। ਹਾਂਜੀ ਮਿੱਤਰੋ, ਰੋਡ ਧਿਆਨ ਨਾਲ ਪਾਸ ਕਰ ਪਾਰ ਕਰਿਆ ਕਰੋ, ਕਿਉਂਕਿ ਸੇਫਟੀ ਨਾਲ ਚੱਲੋਗੇ ਤੇ ਧਿਆਨ ਨਾਲ ਰੋਡ ਪਾਰ ਕਰੋਗੇ ਤਾਂ ਤੁਹਾਡੀ ਸੇਫਟੀ ਹੈ ਚ। ਜਦੋਂ ਰੋਡ ਕਲੀਅਰ ਹੋ ਜੇ ਫੇਰ ਹੀ ਪਾਰ ਕਰੋ। ਗਰਾਊਂਡ 'ਚ ਆ ਗਏ। ਹੋਰ ਅੰਕਲ ਜੀ ਕੀ ਹਾਲ ਨੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਾਇਮ ਹੋ?
ਵਧੀਆ ਪੁੱਤ, ਠੀਕ ਆ।
ਵਾਹ, ਠੀਕ ਹੈ ਜੀ। ਜਿਹਦੇ ਓਲੰਪਿਕ ਚੋਂ ਦਸ ਮੈਡਲ ਨੇ ਤੇ ਏਸ਼ੀਆ ਗੇਮਾਂ ਦਾ ਪਤਾ ਨਹੀਂ ਕਿੰਨੇ ਕੁ ਮੈਡਲ ਨੇ। ਸਾਰਿਆਂ ਨੇ ਧਿਆਨ ਨਾਲ ਦੇਖੋ ਬੰਦੇ ਨੂੰ। ਹੋ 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 ਜਸਨ।
ਕਿਵੇਂ ਹੋ ਸਾਰੇ? ਹੋਪ ਸੋ ਤੁਸੀਂ ਠੀਕ ਹੋਵੋਗੇ।
ਓਕੇ ਆ ਸਾਰੇ।
ਗਾਇਸ, ਅੱਜ ਮੈਂ ਸੋਹਣੀ ਨਹੀਂ ਲੱਗ ਰਹੀ, ਦੇਖੋ।
ਹਾਂ, ਧੁੱਪ 'ਚ ਕਰ ਲੈਣੇ ਫੇਰ ਸੋਹਣੀ ਲੱਗੇਗੀ।
ਹਾਏ, ਕੁਛ ਨਹੀਂ, ਗੱਲਬਾਤ ਤਾਂ ਟਾਈਮ ਪਾਸ ਹੋਈ ਜਾਂਦਾ ਜ਼ਿੰਦਗੀ ਦਾ।
ਕੁਝ ਕਹਿਣਾ ਚਾਹੁੰਦੀ ਹੋ? ਇਹ ਕੀ ਗੱਲ ਬਣੀ? ਇੱਕ ਬੰਦਾ ਹੋਰ ਦਿਖਾਉਣਾ ਤੁਹਾਨੂੰ।
ਗਾਇਸ ਗਾਇਸ ਤੁਹਾਡਾ ਵੈਲੈਂਟਾਈਨ ਵੀਕ ਕਿਵੇਂ ਲੰਘ ਰਿਹਾ?
ਆਪਣਾ ਜਿੰਮ 'ਚ ਲੰਘ ਰਿਹਾ, ਇਹਨਾਂ ਦਾ ਪਤਾ ਨਹੀਂ ਕਿਵੇਂ ਲੰਘ ਰਿਹਾ ਹੋਊਗਾ। ਸਾ ਪੱਟੀ ਕਿਵੇਂ ਹੋ ਜੀ? ਕਿਵੇਂ ਹੋ? ਮੁਹਿੰਮ ਚਲਾਈ ਹੈ, ਕਹਿੰਦੇ ਵੀ ਉਹ ਪਿੰਡਾਂ ਜਾ ਜਾ ਕੇ ਭਲਵਾਨੀ ਦੀਆਂ ਉਹ ਕਰਾਇਆ ਕਰਾਂਗੇ ਖੇਡਾਂ, ਜੱਸੇ ਪੱਟੀ ਬਾਈ ਹੋਰਾਂ ਨੇ। ਠੀਕ ਹੈ ਜੇ ਆਪਣੇ ਆਏ ਤੂੰ ਵੀ ਕੁਸ਼ਤੀ ਕਰਨੀ ਹੈ ਫਿਰ। ਇਹਦੀ ਭੈਣ ਬਾਲਾ ਪਿਆਰ ਕਰਦੀ ਇਹਨੂੰ, ਇਹਦਾ ਜੂੜਾ ਕਰ ਰਹੀ ਯਾਰ। ਖੜਾ ਹੋ ਜਾਣਾ ਮਾੜਾ ਜਿਹਾ।
ਆ ਕਿਹੜਾ ਜਾਂਦਾ ਹੈ ਇਹ ਅੰਬਾ ਕੈਨੇਡਾ ਗੇਡੂ।
ਚਿੱਟੀ ਨਿੱਕਰ ਵਾਲਾ, ਚਿੱਟੀਆਂ ਨਿੱਕਰ ਵਾਲੇ ਆ ਗਏ।
ਚਿੱਟੀਆਂ ਵਾਲੇ ਆ ਗਏ, ਕਰਾਸੀਆਂ ਦਾ ਸਪੈਸ਼ਲ ਮੈਂ।
ਐ ਨੇ ਅੰਬਾ। ਹਾਂ ਜੀ।
ਚਿੱਟੇ ਕੱਛੇ ਵਾਲੇ।
ਪੀਟਰ ਹੈ ਕਹਿੰਦੇ ਪੀਟਰ। ਠੀਕ ਹੈ।
कुछ नहीं कहना चाहते, ब्लॉग में देखना शाम को। ਪੀਟਰ ਆ ਗਿਆ ਕਹਿੰਦੇ ਮੇਰੇ ਵੀਰਿਓ, ਚਿੱਟਾ ਬਣਿਆ ਫਿਰਦਾ ਐਡੀਡਾਸ ਨਾਈਕੀ। ਹਾਂ ਗਾਇਸ, ਆਪਾਂ ਰਨਿੰਗ ਕਰਨ ਲੱਗ ਗਿਆ ਸਲੋ ਸਲੋ, ਮਤਲਬ ਪੰਜ ਮੰਥ ਹੋਣ ਵਾਲੇ ਆ ਸਤਾਰਾਂ ਤਰੀਕ ਨੂੰ, ਵੀ ਸੱਤ ਕੁ ਦਿਨ ਰਹਿ ਗਏ ਆ ਹਨਾ, ਪੰਜ ਮੰਥ ਕੰਪਲੀਟ। ਹੁਣ ਆਪਾਂ ਸਲੋ ਸਲੋ ਰਨਿੰਗ ਕਰਨ ਲੱਗ ਗਏ, ਅੱਜ ਫਸਟ ਡੇ ਆ। ਅੱਜ ਆਪਾਂ ਲਾਵਾਂਗੇ ਦੋ ਚੱਕਰ ਸਲੋ ਸਲੋ। ਸਾਹਿਬ ਨੇ ਪਤਾ ਤੈਨੂੰ ਕੀ ਕਿਹਾ? ਸਾਹਿਬ ਕੀ ਕੀ ਕਰੀਏ ਦਾ?
ਭੁੱਲ ਜਾਂਦੀ ਹੈ ਦਿਮਾਗ ਦਮੂਕ ਵਾਲੀ ਦਵਾਈ ਖਵਾਓ ਓਏ।
ਹੁਣ ਆਪਾਂ ਚੱਲਦੇ ਆਂ ਅਖਾੜੇ 'ਚ, ਜਾ ਕੇ ਕਰਦੇ ਥੋੜੀ ਸਾਈਕਲਿੰਗ। ਤੇ ਹਾਂਜੀ ਮਿੱਤਰੋ, ਅਖਾੜੇ 'ਚ ਆ ਗਏ ਆ ਬਜਰੰਗਬਲੀ ਦਾ ਨਾਮ ਲੈ ਕੇ, ਜੈ ਬਜਰੰਗਬਲੀ ਦੀ ਦੋ ਤਾਕਤ। ਆਪਾਂ ਆਪਣੇ ਇੱਕ ਗਾਣਾ ਯਾਦ ਆ ਗਿਆ ਅਰਜਨ ਢਿੱਲੋਂ ਦਾ, ਗੇਅਰ। ਜਿਵੇਂ ਆਪਣੇ ਸਾਈਕਲ ਦੇ ਗੇਅਰ ਨੇ ਇੱਕ ਤੋਂ ਲੈ ਕੇ ਅੱਠ ਤੱਕ, ਆਪਾਂ ਜੇ ਪੰਜਵਾਂ ਗੇਅਰ ਨਹੀਂ ਪਾਇਆ। ਆ ਦੇਖੋ, ਪਹਿਲਾ ਗੇਅਰ ਪਾ ਕੇ ਤੁਰ ਪਈ ਗੱਡੀ, ਦੂਜੇ ਗੇਅਰ ਪਾ ਕੇ ਪਿੱਛੇ ਦੁਨੀਆ ਛੱਡੀ, ਤੀਜੇ ਗੇਅਰ ਨਾਲ ਤੁੱਕੀ ਯਾਰਾਂ ਨੇ ਕੱਢੀ, ਚੌਥੇ ਗੇਅਰ ਨਾਲ ਜ਼ਮਾਨਾ ਪਿਆ ਹਿਲਾਇਆ ਨਾ ਖਲੋ, ਹਜੇ ਪੰਜਵਾਂ ਦਾ ਗੇਅਰ ਹੀ ਨਹੀਂ ਪਾਇਆ ਨਾ, ਪੰਜਵਾਂ ਗੇਅਰ ਪਾਇਆ ਨਹੀਂ। ਆਪਣੇ ਕੋਲ ਸਾਈਕਲ ਹੀ, ਆਪਾਂ ਸਾਈਕਲ ਦਾ ਗੇਅਰ ਹੀ ਪਾ ਸਕਦੇ ਹਾਂ, ਗੱਡੀ ਹਜੇ ਹੈ ਨਹੀਂ। ਥੋੜੀਆਂ ਦੁਆਵਾਂ ਨਾਲ ਛੇਤੀ ਗੱਡੀ ਵੀ ਲੈ ਲਾਂਗੇ ਯਾਰ। ਬਸ ਦਬ ਕੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਚੱਕ ਦੋ ਫੱਟੇ। ਵਰਕਆਊਟ ਹੋ ਗਿਆ ਡਨ ਤੇ ਬੋਡੀ ਦੱਸੋ ਜੀ, ਫਿੱਟ ਆ ਕਿ ਨਾ ਪੂਰੀ? ਆ ਰਿਹਾ ਸਿਕਸ ਪੈਕ। ਤੁਹਾਨੂੰ ਫਿੱਟ ਕਰਦੇ ਹਾਂ, ਆਪਣੇ ਨਾਲ ਜੁੜੇ ਰਹੋ। ਆਪਣਾ ਚੈਨਲ ਦਾਸ ਫਿਟਨੈਸ ਸਤਾਨਵੇਂ, ਉਹਨੂੰ ਜਾ ਕੇ ਕਰੋ ਫੋਲੋ ਇੰਸਟਾਗ੍ਰਾਮ ਤੇ, ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰਦਿਆ ਕਰੋ, ਸਪੋਰਟ ਕਰੋ। ਤੇ ਹੁਣ ਆਪਾਂ ਚੱਲਦੇ ਹਾਂ ਰੂਮ ਵੱਲ ਨੂੰ, ਦੇਖਦੇ ਹਾਂ ਰਸਤੇ ਕੀ ਮਾਹੌਲ ਬਣਦਾ, ਲਾਈਟਾਂ ਬਲ ਗਈਆਂ ਨੇ। ਹਾਂਜੀ ਗਾਇਸ, ਹਵਾ ਬਹੁਤ ਘੈਂਟ ਚੱਲ ਰਹੀ ਆ, ਹੁਣ ਮੌਸਮ ਚੇਂਜ ਹੋ ਗਿਆ, ਹਵਾ ਵਧੀਆ ਲੱਗਦੀ ਆ। ਤੇ ਆਪਾਂ ਹੁਣ ਚੱਲੇ ਆ ਰੂਮ 'ਚ, ਤੇ ਅੱਜ ਦਾ ਵਲੌਗ ਹੁੰਦਾ ਆਪਣਾ ਇੱਥੇ ਐਂਡ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਨਾਈਟ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਨਾਲ। ਦਾਸ ਫਿਟਨੈਸ ਨੂੰ ਕਰ ਲਓ ਸਬਸਕ੍ਰਾਈਬ।